ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਤੁਹਾਡੇ ਲਈ ਦੋ ਸੂਏ ਸਵਾਏ ਨਗ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੱਸਾ ਸਿੰਘ ਜੀ, ਪਿੰਡ ਮੱਲਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਪਚੱਤਰ ਦੋ ਉਣਾਨਵੇਂ ਗਿਆਰਾਂ ਜ਼ੀਰੋ ਨੱਬੇ।
ਠੀਕ ਹੈ ਬਾਈ, ਇੱਕ ਨੰਬਰ ਝੋਟੀ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਸੂਈ ਆ ਜੀ।
ਦੰਦੋ ਜੀ?
ਦੰਦੋਂ ਚੌਗੀ ਆ ਜੀ।
ਠੀਕ ਹੈ, ਕਦੋਂ ਸੂਈ ਹੈ ਜੀ?
ਕੱਲ ਸੂਈ ਸੁਬਾਹ ਜੀ।
ਜੇਰ ਡਨ ਹੈ ਜੀ?
ਜੇਰ ਜੂਰ ਦੀ ਓਕੇ ਵੀਡੀਓ ਹੈਗੀ ਆਪਣੇ ਕੋਲੇ।
ਠੀਕ ਹੈ, ਬੱਚਾ ਕੀ ਦਿੱਤਾ ਜੀ?
ਕੱਟਾ ਦਿੱਤਾ ਜੀ।
ਬੱਚਾ ਮਗਰ ਕੱਟਾ ਆ ਜਾਂਦਾ। ਜਿਹੜਾ ਹੁਣ ਭਾਂਡੇ ਵਾਲਾ ਬੌਲਾ ਕਿੰਨਾ ਤਿਆਰ ਹੈ ਜੀ?
ਅੱਠ ਲੀਟਰ ਤਿਆਰ ਆ ਜੀ।
ਜੋ ਕੇ ਦੇ ਦਾਂਗੇ ਜੀ?
ਪੂਰਾ ਦੋ ਟਾਈਮ।
ਥਣਾਂ ਦੀ ਓਕੇ ਹੈ ਜੀ?
ਜਮਾਂ ਓਕੇ, ਫੁੱਲ ਗਾਰੰਟੀ ਹੈ ਜੀ।
ਠੀਕ, ਠੰਡੀ ਸੀਲ ਵੀ ਹੈ ਜੀ?
ਬਾਲੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੈ ਜੀ, ਮੂੰਹ ਤੋਂ ਚਾਰ ਦੰਦ ਆ ਜੀ, ਕੱਲ ਸੂਈ ਆ, ਬੱਚਾ ਮਗਰ ਇਹਦੇ ਕੱਟਾ ਜੀ। ਜੇਰ ਪ੍ਰੋਪਰ ਡਨ ਆ, ਪ੍ਰੋਪਰ ਵੀਡੀਓ ਤੁਹਾਨੂੰ ਬਾਈ ਕੋਲੋਂ ਮਿਲ ਜੂਗੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਜਿਹੜਾ ਭਾਂਡੇ ਵਾਲਾ ਬੌਲਾ ਤਿਆਰ ਆ, ਉਹ ਨੈਟ ਅੱਠ ਕਿਲੋ ਆ। ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਆਪਦੀ ਮਿਲਕਿੰਗ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਪੂਰੇ ਸੋਹਣੇ ਆ ਜੀ, ਨਾ ਕੋਈ ਭੂਰ ਨਹੀਂ, ਛਿੱਟਾ ਨਹੀਂ, ਠੰਡੀ ਸੀਲ ਪੂਰੀ ਆ। ਨੇੜੇ ਤੋਂ ਵੀ ਚੈੱਕ ਕਰ ਸਕਦੇ ਆ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਾਰਾਂ ਲੀਟਰ ਦੀ ਗਾਰੰਟੀ ਆਪਣੀ, ਬਾਰਾਂ ਲੀਟਰ ਪਾਊਗੀ।
ਠੀਕ, ਬਾਰਾਂ ਲੀਟਰ ਦੀ ਬਾਈ ਕਹਿੰਦਾ ਗਾਰੰਟੀ ਆ, ਹੱਕ ਵੀ ਆ ਵੀਰੇ ਦੇਣ ਦਾ, ਕਿਉਂਕਿ ਵਜਨ ਵਜੂਦ ਪੂਰਾ ਚੰਗਾ ਜੀ। ਚੌੜਾ ਪਿੱਠ ਪੂੜਾ ਜੀ, ਫੁੱਲ ਚੰਗਾ ਕੱਦ ਕਾਠ ਆ, ਵਜਨ ਵੀ ਚੰਗਾ, ਬਾਰਾਂ ਲੀਟਰ ਕੋਈ ਬਾਹਲਾ ਨਹੀਂ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਵੀ ਮੁੱਲ ਕਿੰਨਾ ਕਰ ਲਈਏ, ਪਚਾਨਵੇਂ ਹਜ਼ਾਰ ਚ ਮਾਣ ਹੀ ਕਰਾਂਗੇ ਬਸ।
ਮਾਣ ਹੀ ਕਰਾਂਗੇ। ਠੀਕ ਹੈ ਜੀ। ਡਿਮਾਂਡ ਕਰਾਉਣ ਨੂੰ ਬਾਈ ਕਹਿੰਦਾ ਜਿੰਨੀ ਮਰਜ਼ੀ ਕਰਾ ਲਓ ਜੀ, ਪਚਾਨਵੇਂ ਹਜ਼ਾਰ ਰੁਪਏ ਚ ਮਾਣ ਤਾਣ ਕਰ ਦਾਂਗੇ ਜੀ। ਬਾਕੀ ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਪਰਸੋਂ ਸੂਈ ਆ।
ਬੱਚਾ ਕੀ ਹੈ ਜੀ?
ਵੱਛੀ ਮਗਰ ਆ ਜੀ।
ਮਗਰ ਬੱਚੀ, ਵੱਛੀ ਕ੍ਰੋਸ ਦੀ ਪੈ ਜਾਂਦੀ ਹੈ ਜੀ।
ਹਾਂਜੀ।
ਠੀਕ ਹੈ ਬਾਈ।
ਪੰਦਰਾਂ ਲੀਟਰ ਬੋਲਾ ਤਿਆਰ ਆ ਇਹ ਥੱਲੇ।
ਪੰਦਰਾਂ ਲੀਟਰ ਤਿਆਰ ਆ ਜੀ। ਦੂਜ
ਹਾਂ, ਇਹ ਨਾ ਇੱਕ ਇੱਧਰਲੇ ਥਾਂ ਚੋਂ ਤਿਲ ਹੋ ਗਈ ਸੂ ਕੇ ਜੀ।
ਇੱਧਰਲੇ ਪਾਸੇ ਜੀ?
ਆ ਕਬੈਣੀ ਵਾਲੇ ਚੋਂ ਪਾਸਾ ਪੂਸਾ ਓਕੇ ਆ ਜਮਾਂ।
ਠੀਕ, ਦੁੱਧ ਆਉਂਦਾ ਹੀ ਨਹੀਂ ਗਾ ਵੀਰੇ?
ਦੁੱਧ ਗੜਵੀ ਦਾ ਇੱਕ ਦੁੱਧ ਹੀ ਹੁੰਦੀ ਪੂਰੀ।
ਇੱਕ ਗੜਵੀ ਹੁੰਦੀ ਹੈ, ਦੂਜਿਆਂ ਦੇ ਮੁਕਾਬਲੇ ਅੱਧਾ ਜਾਣੀ
ਹਾਂ ਹਾਂ, ਅੱਧੋ ਘੱਟ ਆ, ਤਿਲ ਕਰਕੇ ਦੇਣੀ ਆਪਾਂ ਤਾਂ।
ਅੱਧੋ ਤਿਲ ਕਰਕੇ ਦੇਣੀ ਆ। ਤਿੰਨੇ ਥਣਾਂ ਦੀ ਓਕੇ ਆ ਜੀ?
ਤਿੰਨਾਂ ਥਾਂ ਹੀ ਓਕੇ ਆ।
ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਵੀਹ ਕਿਲੋ ਪਾ ਦੂਗੀ।
ਤੋਰ ਕੇ ਦਿਖਾ ਦੇ। ਦੂਜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ।
ਠੀਕ ਹੈ ਜੀ, ਦੂਜਾ ਸੂਆ ਸੂਈ ਆ, ਬੱਚਾ ਮਗਰ ਹੈਗੀ ਹੈ ਜੀ, ਵੱਛੀ ਮਿਲ ਜਾਣੀ ਹੈ ਤੁਹਾਨੂੰ। ਬਾਈ ਕਹਿੰਦਾ ਪਹਿਲਾਂ ਹੀ ਦੱਸ ਦਿੰਨੇ ਆ, ਇੱਕ ਥਣ ਚੋਂ ਗਵੜੀ ਕੁ ਦੁੱਧ ਦੀ ਹੁੰਦੀ ਆ, ਪਰ ਆਪਾਂ ਤਿਲ ਕਹਿ ਕੇ ਦੇਣੀ ਹੈ ਜੀ। ਤਿੰਨਾਂ ਥਣਾਂ ਦੀ ਓਕੇ ਆ ਜੀ, ਪੰਦਰਾਂ ਲੀਟਰ ਬੋਲਾ ਨੈਟ ਰੈਡੀ ਆ ਜੀ। ਦੋ ਟਾਈਮ, ਚਾਰ ਟਾਈਮ ਆਪਦੀ ਮਿਲਕਿੰਗ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਕੱਦ ਕਾਠ ਚੰਗਾ। ਅੱਗੇ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ?
ਬਈ ਇਹ ਆਪਣੀ ਤਾਂ ਬਹੁਤ ਮਹਿੰਗੀ ਸੀ, ਛੱਤੀ ਹਜ਼ਾਰ ਦੀ ਦੇ ਦਾਂਗੇ ਬਸ।
ਹਾਂਜੀ, ਛੱਤੀ ਹਜ਼ਾਰ ਦੀ ਦੇ ਦਾਂਗੇ, ਤੋਕੜਾਂ ਦਾ ਭਾਅ ਜੀ।
ਯੈਸ ਨੋ ਹੀ ਆ।
ਬਾਈ ਕਹਿੰਦਾ ਮੈਂ ਤਾਂ ਉਦੋਂ ਗੱਭਣ ਪਾਸ ਕਰਕੇ ਲਿਆਂਦੀ ਸੀ ਚਾਰਾਂ 'ਚ।
ਗੱਭਣ ਪਾਸ ਕਰਕੇ ਲਈ ਸੀ।
ਠੀਕ ਆ ਜੀ।
ਗੱਭਣ ਬਾਈ ਕਹਿੰਦਾ ਪਾਸ ਕਰਕੇ ਲਈ ਸੀ, ਕਿਸੇ ਕਾਰਨ ਦੁੱਧ ਘਟ ਗਿਆ ਜੀ ਇੱਕ ਥਾਂ ਚੋਂ, ਹੁਣ ਤਿਲ ਕਰਕੇ ਦੇਣੀ ਆ। ਛੱਤੀ ਹਜ਼ਾਰ ਰੁਪਏ ਜੀ, ਛੱਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਨਾਲ ਤੁਹਾਨੂੰ ਵੱਛੀ ਫ੍ਰੀ ਮਿਲ ਜਾਣੀ ਆ।
ਛੱਤੀ ਹਜ਼ਾਰ ਦੀ ਬਾਤ ਦੇ ਦੇਣੀ।
ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।